ਲੋਕ ਸਭਾ ਹਲਕਾ ਬਠਿੰਡਾ 'ਚ ਅੱਜ 1 ਜੂਨ ਨੂੰ ਵੋਟਾਂ ਦਾ ਕੰਮ ਅਮਨ ਅਮਾਨ ਨਾਲ ਨੇਪਰੇ ਚੜ੍ਹ ਗਿਆ। ਕਿਤੇ ਵੀ ਕੋਈ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਤੇ ਪਿੰਡਾਂ ਦੇ ਵੋਟਰ ਆਪਸੀ ਭਾਈਚਾਰਕ ਸਾਂਝ ਬਣਾਈ ਰੱਖਣ ਵਿੱਚ ਕਾਮਯਾਬ ਹੋ ਗਏ। ਬਠਿੰਡਾ ਲੋਕ ਸਭਾ ਵਿੱਚ 16 ਉਮੀਦਵਾਰਾਂ ਨੇ ਚੋਣ ਲੜਨ ਲਈ ਕਾਗਜ਼ ਦਾਖਲ ਕੀਤੇ ਸਨ ਤੇ ਅੱਜ ਇਹਨਾਂ ਉਮੀਦਵਾਰਾਂ ਦੀ ਕਿਸਮਤ ਚੋਣ ਬਕਸਿਆਂ ਵਿੱਚ ਬੰਦ ਹੋ ਗਈ ਹੈ ਤੇ 4 ਜੂਨ ਨੂੰ ਵੋਟਾਂ ਦੀ ਗਿਣਤੀ ਹੋਣੀ ਹੈ ਤੇ ਵੱਖ-ਵੱਖ ਪਿੰਡਾਂ 'ਚ Sajanpunjabi TV ਦੇ ਪੱਤਰਕਾਰ ਵੱਲੋਂ ਦੇਖਿਆ ਗਿਆ ਕਿ ਪਿੰਡਾਂ ਦੇ ਲੋਕ ਬੜੇ ਸਮਝਦਾਰ ਹੋ ਗਏ ਹਨ, ਕਿਉਂਕਿ ਉਹ ਦੇਖਦੇ ਹਨ ਕਿ ਜਿੱਥੇ ਸਿਆਸੀ ਆਗੂ ਰਾਤੇ ਰਾਤ ਪਾਰਟੀਆਂ ਬਦਲ ਲੈਂਦੇ ਹਨ ਤੇ ਫਿਰ ਭਲਾ ਉਹ ਕਿਉਂ ਇੱਕ ਦੂਜੇ ਨਾਲ ਲੜਨ। ਇਸ ਲਈ ਐਤਕੀ ਇਹ ਜਿਹੜੀ ਚੋਣ ਅਮਨ ਅਮਾਨ ਨਾਲ ਨੇਪਰੇ ਚੜ੍ਹ ਗਈ ਹੈ। ਬਲਾਕ ਬਠਿੰਡਾ ਦਿਹਾਤੀ ਦੇ ਬਲਾਕ ਬਠਿੰਡਾ ਦੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਦੇਖਿਆ ਗਿਆ ਕਿ ਵੱਖ-ਵੱਖ ਪਾਰਟੀਆਂ ਦੇ ਪੋਲਿੰਗ ਬੂਥ ਨਾਲੋਂ ਨਾਲ ਹੀ ਲੱਗੇ ਹੋਏ ਹਨ ਤੇ ਪਿੰਡਾਂ ਦੇ ਜਿਹੜੇ ਪਾਰਟੀਆਂ ਦੇ ਵਰਕਰ ਇੱਕ ਦੂਜੇ ਨਾਲ ਚਾਹ ਪਾਣੀ ਤੇ ਪ੍ਰਸਾਦਾ ਪਾਣੀ ਵੀ ਸਾਂਝਾ ਕਰ ਰਹੇ ਸਨ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਰੇਕ ਚੋਣ ਸਟੇਸ਼ਨ ਤੇ, ਬੂਥ ਤੇ ਠੰਡੇ ਮਿੱਠੇ ਜਲ ਜੀਰੇ ਦੀ ਛਬੀਲ ਵੋਟਰਾਂ ਨੂੰ ਗਰਮੀ ਤੋਂ ਰਾਹਤ ਦਿਵਾਉਣ ਲਈ ਲਗਾਈ ਗਈ। ਸੋ ਵੱਖ-ਵੱਖ ਪਿੰਡਾਂ ਚੋਂ ਦਿਉਣ, ਬੁਢਲਾਡੇ ਵਾਲਾ, ਬਹਿਮਣ ਦੀਵਾਨਾ, ਚੁੱਘੇ ਖੁਰਦ, ਬੀੜ ਬਹਿਮਣ, ਮੁਲਤਾਨੀਆਂ, ਤਿਉਣਾ, ਝੁੰਬਾ, ਚੁੱਗੇ ਕਲਾਂ, ਬੱਲੂਆਣਾ, ਵਿਰਕ ਕਲਾਂ ਅਤੇ ਵਿਰਕ ਖੁਰਦ ਵਿੱਚ
ਪੈਂਚਾ ਕਿਵੇਂ ਆ?
ਵੋਟਰਾਂ ਨੇ ਬੜੀ ਸਮਝਦਾਰੀ ਨਾਲ ਵੋਟਾਂ ਪਾਈਆਂ, ਭਾਵੇਂ ਕਿ ਸਵੇਰੇ 6:30 ਵਜੇ ਹੀ ਵੋਟਰ ਲਾਈਨਾਂ ਵਿੱਚ ਲੱਗ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੇ ਦੇਖੇ ਗਏ, ਪਰ ਦੁਪਹਿਰ ਸਮੇਂ ਗਰਮੀ ਜ਼ਿਆਦਾ ਹੋਣ ਕਾਰਨ ਵੋਟਰ ਆਪਣੇ ਘਰਾਂ ਵਿੱਚ ਹੀ ਬੈਠ ਗਏ।
ਮੈਂ ਕਿਹਾ ਤੂੰ ਵੇਂਹਦਾ ਜਾ ਮੈਂ ਸਾਰਾ।
ਸੋ ਕਿਸੇ ਵੀ ਪਿੰਡ ਵਿੱਚ ਤਲਖ ਕਲਾਮੀ ਵੀ ਇੱਕ ਦੂਜੇ ਸਿਆਸੀ ਪਾਰਟੀਆਂ ਦੇ ਵਿਚਕਾਰ ਨਹੀਂ ਹੋਈ, ਕਿਉਂਕਿ ਸਿਆਸੀ ਪਾਰਟੀਆਂ ਦੇ ਵਰਕਰ ਵੀ ਆਪਸੀ ਭਾਈਚਾਰਕ ਸਾਂਝ ਦੀਆਂ ਗੰਢਾਂ ਨੂੰ ਗੂੜ੍ਹੀਆਂ ਕਰਨ ਲਈ ਤਰਜੀਹ ਦੇਣ ਲੱਗ ਪਏ ਹਨ। ਸੋ ਲੋਕ ਸਭਾ ਬਠਿੰਡਾ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਚੋਂ ਜਿਨ੍ਹਾਂ ਦੇ ਪੋਲਿੰਗ ਸਟੇਸ਼ਨ ਦੇ ਬਾਹਰ ਬੂਥ ਲਗਾਏ ਗਏ, ਉਹਨਾਂ ਵਿੱਚੋਂ ਸੱਤਾਧਾਰੀ ਪਾਰਟੀ ਚੋਂ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਦੇ ਬੂਥ ਤਾਂ ਹਰ ਪਿੰਡ ਵਿੱਚ ਲਗਾਏ ਗਏ, ਪਰ ਭਾਜਪਾ ਵੱਲੋਂ ਵੀ ਇਹਨਾਂ ਪਿੰਡਾਂ ਵਿੱਚ ਆਪਣੇ ਪੋਲਿੰਗ ਬੂਥ ਲਗਾਏ ਗਏ, ਜਿੱਥੇ ਗਰੀਬ ਵਰਗ ਦੇ ਲੋਕਾਂ ਨੇ ਅਤੇ ਜਨਰਲ ਸਮਾਜ ਦੇ ਲੋਕਾਂ ਨੇ ਰਲ ਮਿਲ ਕੇ ਭਾਰਤੀ ਜਨਤਾ ਪਾਰਟੀ ਦੇ ਬੂਥਾਂ ਉੱਪਰ ਆਪਣੀ ਹਾਜ਼ਰੀ ਭਰੀ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲਖਵੀਰ ਸਿੰਘ ਲੱਖਾ ਸਿਧਾਣਾ ਵੱਲੋਂ ਵੀ ਵੱਖ-ਵੱਖ ਪਿੰਡਾਂ ਵਿੱਚ ਉਹਨਾਂ ਦੇ ਵਰਕਰਾਂ ਵੱਲੋਂ ਬੂਥ ਲਗਾਏ ਗਏ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ
ਇਹਨਾਂ ਪਿੰਡਾਂ ਵਿੱਚ
ਬਾਦਲ ਜਿੰਦਾਬਾਦ।
62, ਕਿਤੇ 65 ਤੇ ਕਿਤੇ 57% ਵੋਟ ਪੋਲਿੰਗ ਹੋਈ ਹੈ। ਸੋ ਇਹ ਤਸਵੀਰਾਂ ਬੜੇ ਖੁਸ਼ ਦਿਖਾਈ ਦੇ ਰਹੇ ਨੇ ਇਹ ਤਿਉਣਾ ਪਿੰਡ ਦੇ ਪੋਲਿੰਗ ਸਟੇਸ਼ਨ ਤੇ
ਸੁਖਬੀਰ ਸਿੰਘ ਬਾਦਲ ਬੋਲੇ ਸੋ ਨਿਹਾਲ।
ਬੈਠੇ ਵਰਕਰ।
ਕੁਛ ਨਹੀਂ ਰਹਿੰਦਾ।
ਸੋ
ਉਹ ਸਾਰੇ ਮੇਨ ਆਪਣੇ।
ਪਿਛਲੇ ਮਹੀਨਿਆਂ ਦੌਰਾਨ ਜੋ ਵੋਟਾਂ ਦਾ ਰੌਲਾ ਗੋਲਾ ਸੀ, ਉਹ ਥੰਮ ਗਿਆ ਹੈ ਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵਰਕਰ ਲੰਬੀ ਭੱਜ ਦੌੜ ਤੋਂ ਬਾਅਦ
ਪਹਿਲਾਂ ਕਿਵੇਂ ਰਹਿੰਦੀ ਹੈ ਵੋਟ?
ਪਹਿਲਾਂ ਵੀ ਵਾਧੀ ਆਏ।
ਹਰ ਵਾਰੀ
ਅੱਜ ਰਾਤ ਨੂੰ
ਮੇਰੇ ਭਰਾ
ਆਪ ਵਾਲੇ। ਅੱਛਾ ਅੱਛਾ।
ਆਰਾਮ ਫਰਮਾਉਣਗੇ।
ਹਾਂ।
ਸੋ ਵੱਡੀਆਂ ਦਿਮਾਗੀ ਟੈਨਸ਼ਨਾਂ ਤੋਂ ਮੁਕਤ ਹੋ ਕੇ
ਅੱਛਾ, ਠੀਕ ਹੈ।
ਆਏ ਕਿਹੜੇ ਵਾਧੀ ਹੈ ਵੋਟ?
ਆਪਣੇ ਪਰਿਵਾਰਾਂ ਵਿੱਚ ਬੈਠਣਗੇ।
ਨਹੀਂ, ਪਹਿਲਾਂ ਨਹੀਂ। ਹਾਂ, ਵਾਧੀ ਹੈ ਤੁਹਾਡੀ।
ਤੇ ਐਤਕੀ ਵੀ ਦਾਅਵੇ ਨਾਲ ਜਿੱਤਾਂਗੇ ਬਈ, ਜਿੱਤਾਂਗੇ। ਕਿਵੇਂ ਕਰਦਾ ਫਿਰ ਮੈਂ ਹੈਂ? ਸਾਲੀ ਹੈ ਤੇ ਸਾਲੀ ਹੈ ਕਿ ਨਹੀਂ? ਕਿਉਂ ਜੀ?
ਇਹ ਯਾਨੀ ਵੈਸੇ ਇਕੱਠੇ ਹੋ ਭਰੱਪੇ ਤੌਰ ਤੇ?
ਸਾਰੇ ਇਕੱਠੇ ਹੀ ਸਾਂਝੇ ਆ। ਇੱਕ ਦੂਜੇ ਨੂੰ ਹੱਸੀ ਜਾਂਦਾ ਜੀ। ਕਰਦੇ ਬੱਚੇ।
ਨਹੀਂ ਚਾਹੀਦਾ, ਆਪਾਂ ਤਾਂ
ਭਰਾਪਾ ਤਾਂ ਭਰਾਪਾ ਹੀ ਹੈ ਭਰਾ।
ਉਹ ਆਪਾਂ ਤਾਂ ਰਹਿਣਾ ਹੀ ਆ ਇਕੱਠੇ, ਉਹ ਤਾਂ ਫਿਰ ਤਾਂ।
ਆਪਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵੋਟਾਂ ਦਾ। ਪਹਿਲਾਂ ਤੋਂ ਅਸੀਂ ਅਕਾਲੀ ਦਲ ਸੀ। ਬਹੁਤ ਪੁਰਾਣੇ।
ਕੀ ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਅੱਛਾ ਅੱਛਾ।
ਗੁਰਦੇਵ ਸਿੰਘ ਦਾ ਭਤੀਜਾ। ਤੇ ਬਾਈ ਜੀ ਮੇਰਾ ਭਣੋਈਆ।
ਅਕਾਲੀ ਦਲ ਚ ਕੌਣ ਆਪਣੇ?
ਖੁੱਡੀਆਂ ਸਾਹਿਬ।
ਅੱਛਾ, ਗੁਰਵੀਰ ਸਿੰਘ ਜੀ ਹੈ ਜੀ।
ਗੁਰਮੀਤ ਸਿੰਘ ਖੁੱਡੀਆਂ ਜੀ। ਮੇਰੇ ਭਣੋਈਆ ਜੀ, ਮਾਮੇ ਜੀ ਦੇ ਬਾਈ।
ਅੱਛਾ ਅੱਛਾ ਅੱਛਾ।
ਠੀਕ ਹੈ ਨਾ?
ਤੇ ਪਹਿਲਾਂ ਸਾਰੇ
ਤੇ ਭਰਾ ਸਾਡੇ ਦਾ।
ਤੇਰਾ ਨੰਬਰ ਉਹ ਨਹੀਂ ਯਾਦ?
ਕਿਹਦੇ?
ਉਹ ਕਵੀ ਦੇ।
94642 ਕਿਰਪਾਲ ਦਾ ਲਿਖੀ।
ਤਿਉਣਾ ਪਿੰਡ ਹੈ ਜੀ, ਤਿਉਣਾ।
ਤਿਉਣਾ ਪਿੰਡ ਹੈ ਜੀ।
ਲੋਕ ਸਭਾ ਤੋਂ ਭਾਜਪਾ ਦੀ ਉਮੀਦਵਾਰ ਪਰਮਪਾਲ ਕੌਰ ਸਿੱਧੂ ਦਾ ਜਿਹੜਾ ਪੋਲਿੰਗ ਜਿਹੜਾ ਬੂਥ ਇੱਥੇ ਲੱਗਿਆ ਹੋਇਆ।
ਉਹ ਅਜੇ ਤਾਂ ਉਹ ਅਜੇ ਤਾਂ
ਕਰੂਗਾ ਤੇਰੀ ਤਾਂ ਆਪਣੇ
ਨਾ ਬਸ ਮਿਹਰਬਾਨੀ।
ਹੋਰ ਫਿਰ
ਇੱਥੇ ਜੇ ਕਰਾਂਗੇ ਸਾਨੂੰ ਇਕੱਠੀ।
ਆਧਾਰ ਕਾਰਡ ਕਿਹਦਾ ਰਹਿ ਗਿਆ?
ਕੋਈ ਨਹੀਂ, ਕੋਈ ਨਹੀਂ, ਹੁਣ ਨਹੀਂ ਪਤਾ।
44 ਤੇ।
ਕਿਵੇਂ ਚੱਲ ਰਿਹਾ ਜੀ? ਵਧੀਆ ਅਮਨ ਸ਼ਾਂਤੀ ਹੈ ਜੀ? ਤੇ ਕਿੰਨਾ ਕੁ ਹੋ ਗਿਆ ਹੋਣਾ ਜੀ? ਕੋਈ ਲਿਆ ਪਤਾ ਰਿਪੋਰਟ ਵੀ ਕਿੰਨੀ ਕੁ ਹੋ ਗਈ ਪੋਲਿੰਗ? ਪਤਾ ਨਹੀਂ ਲੱਗਿਆ ਜੀ। ਲੋਕ ਸਭਾ ਹਲਕਾ ਬਠਿੰਡਾ ਦਾ ਪਿੰਡ ਝੁੰਬਾ, ਜਿੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਲੋਕ ਸਭਾ ਬਠਿੰਡਾ ਤੋਂ ਉਮੀਦਵਾਰ ਲੱਖਾ ਸਿੰਘ ਸਿਧਾਣਾ, ਜਿਸ ਨੇ ਹਮੇਸ਼ਾ ਹੀ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਦੀ ਗੱਲ ਕੀਤੀ ਹੈ, ਤੇ ਉਹਦੇ ਜਿਹੜੇ ਚੋਣ ਬੂਥ ਲਾਇਆ ਝੁੰਬਾ 'ਚ।
ਕੀ ਕਰਨਾ?
ਫੋਟੋ ਕਰਨੀ ਹੈ ਬਾਈ ਨੇ, ਕਵਰ ਲਾਉਣੀ ਹੁੰਦੀ ਆ। ਆਪਣੇ ਉੱਤੇ ਪਤਾ ਲਓ।
ਨੰਬਰ 44 ਤੇ ਵੋਟ ਨੰਬਰ ਹੈਗਾ 187, ਨਾਮ ਪ੍ਰੀਤ ਕੌਰ।
ਇੱਥੋਂ ਟੱਪੀ, ਇੱਥੋਂ ਨਿੱਕੇ ਬਾਰੀ।
ਤੇ ਫਿਰ ਆਇਆ ਹਮੇਸ਼ਾ ਦੀ।
ਆਹ ਬੜੀਆਂ ਦੀ ਬੱਚੀ 44।
186। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਬੀਜੇਪੀ ਨੂੰ ਪੂਰਾ ਸਪੋਰਟ ਕਰ ਰਹੇ ਹਾਂ। ਸਾਡੇ ਪਿੰਡ ਦੇ ਸਾਰੇ ਐਸਸੀ ਭਾਈਚਾਰੇ ਦੀ ਫੁੱਲ ਸਪੋਰਟ ਆ ਜੀ।
ਕਿਹੜਾ ਪਿੰਡ ਆ ਜੀ ਇਹ?
ਪਿੰਡ ਝੁੰਬਾ, ਜ਼ਿਲ੍ਹਾ ਬਠਿੰਡਾ ਜੀ।
ਹਾਂ।
ਤੇ ਅਸੀਂ ਬੂਥ ਸਾਹਿਬ ਦੇ ਪੂਰੇ ਦਮ ਤੇ ਤੇ ਪੂਰੇ ਵੋਟਾਂ ਨਾਲ, ਫੁੱਲ ਨਾਲ ਮੈਡਮ ਨੂੰ ਜਿਤਾਵਾਂਗੇ।
ਹਾਂ, ਆਹ ਲੈ ਲਾ, ਉਹਦੇ ਇੱਥੇ ਤਾਂ ਬੈਠੇ ਆ। ਪਾਣੀ ਵਿਚਾਰੇ ਨੇ ਇਹਨਾਂ ਨੇ ਪਿਆ ਤੇ
ਫੇਰ ਕਿਹੜਾ ਇਹਦੇ ਆਖੇ ਪਾ ਦੂਗਾ, ਜਿੱਥੇ ਮਨ ਬਣ ਗਿਆ ਉੱਥੇ ਹੀ ਪਾਉਣੀ।
ਅਖਬਾਰ ਤੇ ਹੈਗੀ ਪਰਚੀ ਹੈ ਕਿ ਊਂ ਲਾਉਣੀ ਹੈ?
ਨਹੀਂ।
34 ਹੈ।
ਦੂਜਾ ਬਟਨਾ ਤੁਰੇ ਤੇ ਮੁੜਾਏਗਾ।
ਪਾਲੇ ਫੋਨ ਰਹੀ ਪਾਲੇ ਦਾ
ਕਿਸੇ ਦੇ ਲਿਖ ਦਿਓ ਆ ਤਾਂ ਮੋਬਾਈਲ।
ਨੰਬਰ ਤੇਰਾ ਕਹਿੰਦਾ
99460
ਹਰ ਭਗਵਾਨ।
ਦੋ ਦੋ ਵੋਟਾਂ ਦਾ।
ਇੱਧਰ ਆਊਗਾ ਫੇਰ ਆਊਗਾ ਕੋਈ।
ਇੱਕ ਮਿੰਟ, ਮੈਂ ਸਮਝਦਾ ਤੇਰੀ ਗੱਲ।
ਮਲਕੀਤ ਕੌਰ ਹੈ ਜੀ। ਕੀ ਵੀਰੇ? ਮਲਕੀਤ ਕੌਰ।
ਹਾਂ ਵੀਰੇ, ਇੱਕ ਦਾ ਨਾਮ ਮਲਕੀਤ ਕੌਰ ਹੈ ਵੀਰੇ, ਇੱਕ ਦਾ ਨਾਮ ਜਾਂ ਕਸੀਰ ਕੌਰ ਹੈ, ਇੱਕ ਦਾ ਨਾਮ ਸੋਮਾ।
ਹੈਗੀ
ਬਸ ਤਿੰਨੇ ਚਾਰੇ ਇਕੱਠੀਆਂ ਹੀ ਮਿਲ ਜਾਣਗੀਆਂ।
ਚੁੱਗੇ ਕਲਾਂ ਇਕੱਲੇ ਹੀ ਹੋ ਫਿਰ ਤੇ ਹੋਰ ਵੀ ਸਾਥੀ ਹੈਗੇ ਨਾਲ?
ਸਾਥੀ ਸੀਗੇ ਜੀ, ਦੁਪਹਿਰ ਕਰਕੇ ਘਰੇ।
ਗਰਮੀ ਕਰਕੇ ਚਲੇ ਗਏ।
ਕਰਕੇ ਚਲੇ ਗਏ। ਚਲੋ ਕੋਈ ਗੱਲ ਨਹੀਂ, ਵੋਟ ਤਾਂ।
ਕਿਵੇਂ ਕਿਵੇਂ ਹੰਗਾਰਾ ਹੈਗਾ?
ਹੰਗਾਰਾ ਹੈਗਾ ਜੀ।
ਅੱਛਾ।
ਮੰਨ ਕੇ ਚਲੋ ਪੋਲਿੰਗ ਘੱਟ ਹੋਈ ਨਾ ਗਰਮੀ ਕਰਕੇ, ਲੋਕਾਂ ਨੇ 60% ਹੀ ਵੋਟਾਂ ਪਾਈਆਂ।
ਹਾਂ, 60 ਹੀ ਪਊ।
ਹਾਂ, ਵੋਟਾਂ 40% ਤਾਂ ਵੋਟ ਹੀ ਨਹੀਂ ਪੈਣੀ ਨਾ ਗਰਮੀ ਕਰਕੇ।
ਹਾਂ।
ਤੇ ਬਾਕੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਬੱਲੂ ਹੈ ਜੀ, ਜਸਵੀਰ ਸਿੰਘ ਜੀ।
ਬੱਲੂ, ਜਸਵੀਰ ਸਿੰਘ ਬੱਲੂ।
ਕਹਿੰਦੇ ਜੀ।
ਅੱਛਾ।
ਫੋਟੋ ਹੁਣੇ ਬਣਾ ਦਿੰਦੇ ਆ। 527।
ਆ ਗਿਆ।
ਚੁੱਗੇ ਕਲਾਂ।
ਭਾਂਡੇ
ਆਪਣਾ 2 ਨੰਬਰ ਤੇ ਹੈ।
ਬਸ ਘਰੇ ਲੈ ਜਾਣੇ। ਤੂੰ ਪੀ ਲੈ ਕੋਈ ਨਾ।
ਮੈਂ ਪੀ ਲੈ, ਲਾ ਲਾ ਕੁੱਟ ਲਾ।
ਬੱਲੂਆਣਾ ਜੀ।
ਮੋਹਨ ਦਾ 700 ਪੈ ਗਈ।
ਟੋਟਲ ਕਿੰਨੀ ਆ ਹਾਂ।
ਸਾਡੀ ਵੋਟ? 3631।
3631
31 ਹੈ।
331। ਤੇ ਪੈ ਕਿੰਨੀ ਭੁਗਤ ਗਈ?
ਮੈਂ 2700 ਹੋਈ ਆ ਜੀ।
27। ਮੁੱਕ ਖਿੱਚਤਾ ਖਿੱਚਤਾ ਕੰਮ।
309 ਵੋਟਾਂ। ਠੀਕ ਆ, ਵਧੀਆ ਚੱਲੀ ਜਾਂਦਾ। ਪਾਇਓ ਪਾਇਓ।
ਵੱਡੇ ਪੱਤਰਕਾਰ ਆ ਗਏ।
ਤੇਰੇ ਤੇ
ਕਿੰਨਾ ਸੀ?
ਕਿਵੇਂ ਥੋੜੇ ਜਿਹੇ ਬੈਠੇ ਹੋ?
ਨਹੀਂ, ਬਹੁਤ ਆ ਜੀ ਇੰਨੇ ਤਾਂ।
ਬਹੁਤ ਆ।
ਹਾਂਜੀ।
ਨਹੀਂ, ਵਧੀਆ ਵਧੀਆ, ਅਮਨ ਅਮਾਨ ਹੀ ਚਾਹੀਦੀ ਹੈ।
ਵੋਟ ਲੋਕਾਂ ਨੇ ਆਪਦੀ ਮਰਜ਼ੀ ਨਾਲ ਪਾਉਣੀ ਹੈ, ਅਸੀਂ ਤਾਂ ਬੈਠਣਾ ਹੀ ਹੈ।
ਹੈ ਤੁਹਾਡੇ ਵੋਟ ਵਾਹਵਾ, ਊਂ ਵੀ ਵੋਟ ਵਾਹਵਾ ਪਰਸੈਂਟ ਵੋਟ ਹੋ ਗਈ।
ਹਾਂਜੀ ਹਾਂਜੀ।
ਤੁਹਾਡੇ ਤਾਂ ਮਤਲਬ 75% ਜਾਊ ਕੰਮ।
ਹਾਂ ਹਾਂ, ਉਹ
ਹੈਂ?
7 ਤੋਂ ਲਾ ਕੇ 10 ਤੱਕ ਕੱਟ ਬਹੁਤ ਸੀਗਾ।
ਵਧੀਆ ਰਿਹਾ, ਅਮਨ ਅਮਾਨ ਰਿਹਾ ਵਧੀਆ, ਫਰਕ ਨਹੀਂ ਪੈਣਾ ਚਾਹੀਦਾ ਪਰ।
ਹਾਂਜੀ ਹਾਂਜੀ।
6 ਵਜੇ ਤੱਕ। ਆਜੋ ਆਜੋ ਆਜੋ, ਬਣਾ ਦੇਣਾ ਬਣਾ ਦੇਣਾ ਬਣਾ ਦੇਣਾ ਬਣਾ ਦੇਣਾ। ਉਹ ਦੱਸਣਗੇ ਪੰਜਾਂ ਦੀਆਂ ਵੋਟਾਂ।
ਕਿਹੜਾ
ਨਾ ਵੱਡਿਆ ਹੁੰਦਾ।
ਦਰਸ਼ਨ ਕਿਹੜਾ ਜੀ? ਹੋਇਆ ਕੰਮ।
ਕਿੱਥੇ ਤੇਰਾ?
ਹਾਂ ਵੇ ਆ ਕੋਈ ਨਹੀਂ ਵੇਖਦਾ ਇਹਦਾ ਭਾਲੀ
ਕੌਣ?
ਮਨਜੀਤ ਸਿੰਘ ਦਾ ਭਾਲੀ।
ਗਿਆ ਤੇ ਚਾਰ ਕੇ ਪੰਜ ਚ।
ਪਰਲੇ ਪਾਸੇ ਪਾਉਣਾ ਨੇ ਕਿ ਪਹਿਲੇ ਪਾਸੇ ਵੋਟ? 4 ਨੰਬਰ ਚ ਫਿਰ ਇੱਥੇ ਮਨਪ੍ਰੀਤ ਸਿੰਘ ਥਾਣਾ ਸਿੰਘ ਸਾਡੇ ਘਰਾਂ ਕੋਲੇ।
ਵਿਰਕ ਖੁਰਦ। ਬਹਿ ਜਾਓ, ਕੋਈ ਨਹੀਂ, ਅਜੇ ਪਤਾ ਸੀ ਹਨੇਰੀ ਆਉਣ ਕਾਰਨ। ਆਦਮੀ ਪਾਰਟੀ ਵਿਰਕ ਖੁਰਦ। ਕਿੱਧਰ ਗਏ ਸਾਰੇ? ਹੈਂ? ਲੈ ਵੀ ਬੌਂਕਰ ਖੜੀ ਹੈ ਇੱਧਰ। ਉਹ ਤਾਂ ਮੰਨ ਗਏ ਵੀ ਸਾਰਿਆਂ ਦੀ ਹੈ। ਹੈਂ? ਹਾਂ।